बवासीर एक ऐसा रोग जो न कहा जाए न सहा जाए। अब न कहे न सहे, सिर्फ इलाज करे। पी सिक्स कैप्सूल और ट्यूब। पी सिक्स, बवासीर का आयुर्वेदिक डॉक्टर।
ਲਾਇੰਸ ਕਲੱਬ ਅਮ੍ਰਿਤਸਰ ਵੱਲੋਂ ਅੱਜ ਮਹਾਂ ਸਿੰਘ ਗੇਟ ਸਥਿਤ ਬੀ.ਬੀ.ਕੇ. ਡੀ.ਏ.ਵੀ. ਸੀਨੀਅਰ ਸੈਕੰਡਰੀ ਸਕੂਲ 'ਚ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿੱਥੇ ਕਿ ਪ੍ਰਧਾਨ ਲਾਇਨਸ ਅ, ਨੈਨਿਸ ਬਾਹਲ ਦੀ ਅਗਵਾਈ ਹੇਠ ਕੀਤਾ ਗਿਆ। ਇਹ ਕੈਂਪ 'ਚ ਨਿਰਮਲ ਜੋਤ ਆਈ ਹਸਪੀਟਲ ਦੀ ਡਾਕਟਰੀ ਟੀਮ ਨੇ ਸਹਿਯੋਗ ਦਿੱਤਾ ਅਤੇ ਲਗਭਗ ਡੇਢ ਸੌ ਬੱਚਿਆਂ ਦੀ ਅੱਖਾਂ ਦੀ ਜਾਂਚ ਕਰਕੇ ਮੁਫਤ ਸਲਾਹ ਦਿੱਤੀ। ਉੱਥੇ ਹੀ ਪ੍ਰਧਾਨ lion Nanish Behal ਨੇ ਦੱਸਿਆ ਕਿ ਕਲੱਬ ਵੱਲੋਂ ਹਰ ਮਹੀਨੇ ਦੋ ਥਾਵਾਂ ਤੇ ਇਸ ਤਰ੍ਹਾਂ ਦੇ ਅ, ਕੈਂਪ ਲਗਾਏ ਜਾਣਗੇ, ਜੋ ਸਮਾਜ ਤੋਂ ਵੱਧ ਤੋਂ ਵੱਧ ਲੋਕਾਂ ਨੂੰ ਅੱਖਾਂ ਦੀ ਦੇਖਭਾਲ ਲਈ ਜਾਗਰੂਕ ਕਰਨਗੇ। ਇਸ ਮੌਕੇ ਤੇ ਲਾਇਨਸ ਕਵਲਜੀਤ ਅਰੋੜਾ, ਲਾਇਨਸ ਕਪਿਲ ਮਹਿਰਾ ਅਤੇ ਲਾਇਨਸ ਰਾਣਾ ਸਿੰਘ ਸ਼ੇਰ ਅਤੇ ਲਾਇਨਸ ਕੇ ਕੇ ਵਰਮਾ ਸਮੇਤ ਕਲੱਬ ਦੇ ਹੋਰ ਮੈਂਬਰ ਵੀ ਹਾਜ਼ਰ ਸਨ, ਜਿੱਥੇ ਕਿ ਸਭ ਮੈਂਬਰਾਂ ਨੇ ਮਿਲ ਕੇ ਲੋੜਵੰਦਾਂ ਦੀ ਸਹਾਇਤਾ ਕੀਤੀ। ਉੱਥੇ ਹੀ ਸਕੂਲ ਦੀ principal indu arora ਨੇ ਸਮਾਜਿਕ ਪਹਿਲ ਲਈ ਲਾਇੰਸ ਕਲੱਬ ਦਾ ਧੰਨਵਾਦ ਕੀਤਾ।